ਜੇਕਰ ਹਰੇਕ ਪਿਤਾ ਆਪਣੇ ਮੁੰਡੇ ਨੂੰ ਇਹ ਪੰਜ ਗੱਲਾਂ ਸਿਖਾ ਦਵੇ ਤੇ ਉਹ ਸਿਰਫ ਕਾਮਯਾਬ ਨਹੀਂ ਬਣੇਗਾ, ਬਲਕਿ ਇੱਕ ਚੰਗਾ ਇਨਸਾਨ ਵੀ ਬਣੇਗਾ। ਪੇਰੈਂਟਿੰਗ ਕੋਚ ਪੁਸ਼ਪ ਸ਼ਰਮਾ ਨੇ ਆਖਿਰਕਾਰ ਉਹ ਪੰਜ ਟਿਪਸ ਕਿਹੜੇ ਦਿੱਤੇ ਨੇ ਜੋ ਆਪਣੇ ਆਪਣੇ ਮੁੰਡਿਆਂ ਨੂੰ ਜੇਕਰ ਤੁਸੀਂ ਦੱਸ ਦਵੋਗੇ ਤੇ ਤੁਹਾਡੇ ਮੁੰਡੇ ਜਿਹੜੇ ਨੇ ਉਹ ਕਾਮਯਾਬ ਜ਼ਰੂਰ ਹੋਣਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਜੇਕਰ ਆਪਾਂ ਗੱਲ ਕਰੀਏ ਤਾਂ ਬਹੁਤ ਵਾਰ ਜਿਹੜੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਮਾਪੇ ਦਾ ਰੋਲ ਬਹੁਤ ਅਹਿਮ ਹੁੰਦਾ ਹੈ ਤੇ ਜੇਕਰ ਅਹ, ਇੱਕ ਮਾਪੇ ਦੇ ਰੋਲ ਦੇ ਵਿੱਚ ਇੱਕ ਪਿਤਾ ਦਾ ਰੋਲ ਵੱਧ ਜਾਵੇ ਤੇ ਉਹ ਬਹੁਤ ਕੁਝ ਜਿਹੜਾ ਹੈ ਉਹ ਆਪਣੇ ਬੱਚਿਆਂ ਦੇ ਲਈ ਕਰ ਸਕਦੇ ਨੇ। ਦੱਸ ਦਈਏ ਕਿ ਪੈਰੈਂਟਿੰਗ ਕੋਚ ਪੁਸ਼ਪ ਸ਼ਰਮਾ ਦੀ ਨੇ ਕੁਝ ਸਲਾਹ ਦਿੱਤੇ ਨੇ, ਜੋ ਉਹਨਾਂ ਨੇ ਕਿਹਾ ਹੈ ਕਿ ਆਪਣੇ ਮੁੰਡੇ ਨੂੰ ਇੱਕ ਪਿਤਾ ਦੇ ਵੱਲੋਂ ਜ਼ਰੂਰ ਜਿਹੜਾ ਹੈ ਉਹ ਸਮਝਾਉਣਾ ਚਾਹੀਦਾ ਹੈ। ਉਹਨਾਂ ਨੇ ਦੱਸਿਆ ਕਿ ਜੇਕਰ ਇੱਕ ਪਿਤਾ ਆਪਣੇ ਮੁੰਡੇ ਨੂੰ ਇਹ ਪੰਜ ਗੱਲਾਂ ਸਿਖਾਉਂਦਾ ਹੈ ਤੇ ਉਹ ਮੁੰਡਾ ਜਿਹੜਾ ਹੈ ਉਹ ਨੇਕ, ਇਮਾਨਦਾਰ ਅਤੇ ਦੂਸਰਿਆਂ ਦਾ ਦੂਸਰਿਆਂ ਦਾ ਇੱਜ਼ਤ ਕਰਨ ਵਾਲਾ ਇਨਸਾਨ ਬਣ ਸਕਦਾ ਹੈ। ਪੇਰੈਂਟਿੰਗ ਕੋਚ ਪੁਸ਼ਪ ਸ਼ਰਮਾ ਨੇ ਇਸ ਦੀ ਵੀਡੀਓ ਵੀ ਜਿਹੜੀ ਉਹ ਇੰਸਟਾਗ੍ਰਾਮ ਤੇ ਸ਼ੇਅਰ ਕੀਤੀ ਸੀ। ਸੋ ਕਿਹੜੀਆਂ ਗੱਲਾਂ ਨੇ, ਚਲੋ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਪੈਰੈਂਟਿੰਗ ਕੋਚ ਪੁਸ਼ਪ ਸ਼ਰਮਾ ਕਹਿੰਦੀ ਹੈ ਕਿ ਹਰ ਪਿਤਾ ਨੂੰ ਆਪਣੇ ਮੁੰਡੇ ਨੂੰ ਇਹ ਜ਼ਰੂਰ ਸਿਖਾਉਣਾ ਚਾਹੀਦਾ ਹੈ ਕਿ ਕਿਸੇ ਨੂੰ ਵੀ ਜੇਕਰ ਤੁਸੀਂ ਮਿਲਦੇ ਹੋ ਤਾਂ ਉਸਦੀਆਂ ਅੱਖਾਂ ਦੇ ਵਿੱਚ ਦੇਖ ਕੇ ਆਤਮ ਵਿਸ਼ਵਾਸ ਦੇ ਨਾਲ ਉਸਦੇ ਨਾਲ ਹੱਥ ਮਿਲਾਓ। ਨਾਲ ਹੀ ਉਹਨਾਂ ਨੇ ਕਿਹਾ ਕਿ ਇੱਕ ਜੋ ਬਾਪ ਨੂੰ ਆਪਣੇ ਬੇਟੇ ਨੂੰ ਇਹ ਜ਼ਰੂਰ ਦੱਸਣਾ ਚਾਹੀਦਾ ਹੈ ਕਿ ਦੁਨੀਆ ਦੇ ਵਿੱਚ ਸਿਹਤ ਤੋਂ ਵੱਡੀ ਕੋਈ ਚੀਜ਼ ਨਹੀਂ ਹੈ, ਸਿਹਤ ਤੋਂ ਵੱਡੀ ਵੱਡਾ ਕੋਈ ਦੌਲਤ ਨਹੀਂ ਹੈ। ਜੇਕਰ ਤੁਹਾਡੇ ਕੋਲ ਅੱਛੀ ਸਿਹਤ ਹੈ, ਚੰਗੀ ਸਿਹਤ ਹੈ, ਤਾਂ ਸਮਝੋ ਤੁਹਾਡੇ ਕੋਲ ਸਭ ਕੁਝ ਲਈ ਕੁਛ ਹੈ। ਇਸ ਲਈ ਫਿਟ ਆਪਣੇ ਆਪ ਨੂੰ ਹਮੇਸ਼ਾ ਫਿਟ ਰੱਖੋ। ਅੱਗੇ ਪੁਸ਼ਪਾ ਕਹਿੰਦੀ ਹੈ ਕਿ ਪੁਸ਼ਪਾ ਜਿਹੜੇ ਪੇਰੈਂਟਿੰਗ ਕੋਚ ਨੇ ਉਹ ਦੱਸਦੇ ਨੇ ਕਿ ਫਾਦਰਸ ਆਪਣੇ ਲਾਡਲੇ ਨੂੰ ਇਹ ਜ਼ਰੂਰ ਸਮਝਾਉਣ ਕਿ ਕੋਈ ਵੀ ਸਥਿਤੀ ਹੋਵੇ, ਲੇਕਿਨ ਜਿਹੜਾ ਹੈ ਉਹ ਸਥਿਤੀ ਆਉਂਦੀ ਹੈ ਤੇ ਕੋਈ ਵੀ ਕੰਮ ਆਉਂਦਾ ਹੈ ਤੇ ਉਹ ਪੂਰੇ ਆਤਮ ਵਿਸ਼ਵਾਸ ਦੇ ਨਾਲ ਕਰਨਾ ਚਾਹੀਦਾ ਹੈ, ਆਪਣੇ ਵਿਵਹਾਰ ਦੇ ਵਿੱਚ ਕੌਨਫੀਡੈਂਸ ਝਲਕਣਾ ਚਾਹੀਦਾ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਸਾਨੂੰ ਗੁੱਸੇ ਤੇ ਕੰਟਰੋਲ ਕਿਵੇਂ ਕਰਨਾ ਹੈ, ਆਪਣੇ ਪਿਤਾ ਨੂੰ ਆਪਣੇ ਬੇਟੇ ਨੂੰ ਜ਼ਰੂਰ ਸਮਝਾਉਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਆਪਣੇ ਬੇਟੇ ਨੂੰ ਸਟਰੋਂਗ ਬਣਾਉਣਾ ਚਾਹੀਦਾ ਹੈ ਤੇ ਐਂਗਰ ਨੂੰ ਕੰਟਰੋਲ ਕਰਨਾ ਸਿਖਾਉਣਾ ਚਾਹੀਦਾ ਹੈ। ਐਕਸਪਰਟ ਦੱਸਦੀ ਹੈ ਕਿ ਬੇਟੇ ਨੂੰ ਇਹ ਵੀ ਸਿਖਾਉਣਾ ਚਾਹੀਦਾ ਹੈ ਕਿ ਜਿਹੜਾ ਹੈ ਵੇਟਰ, ਕਲੀਨਰਸ, ਗਾਰਡਸ ਜਾਂ ਕਿਸੇ ਵੀ ਵਿਅਕਤੀ ਦੇ ਨਾਲ ਹਮੇਸ਼ਾ ਇੱਕ ਚੰਗੇ ਤਰੀਕੇ ਦੇ ਨਾਲ ਗੱਲ ਕਰਨੀ ਹੈ ਤੇ ਬੜੇ ਹੀ ਸਮਾਜਜਨਕ ਤਰੀਕੇ ਦੇ ਨਾਲ ਪੇਸ਼ ਆਉਣਾ ਹੈ। ਨਾਲ ਦੀ ਉਹਨਾਂ ਨੇ ਕਿਹਾ ਕਿ ਬਹਾਨੇ ਬਣਾਉਣਾ ਛੱਡਣਾ ਪਵੇਗਾ ਤੇ ਜ਼ਿੰਮੇਵਾਰੀ ਕਿਵੇਂ ਉਠਾਉਣੀ ਹੈ ਇਹ ਬੱਚੇ ਨੂੰ ਇੱਕ ਪਿਤਾ ਆਪਣੇ ਬੇਟੇ ਨੂੰ ਉਹ ਚੰਗੀ ਤਰ੍ਹਾਂ ਜੇਕਰ ਸ਼ੁਰੂ ਤੋਂ ਹੀ ਸਿਖਾਉਣਾ ਸ਼ੁਰੂ ਕਰ ਦੇਵੇ ਤੇ ਉਹਦਾ ਬੇਟਾ ਕਾਮਯਾਬ ਹੋ ਜਾਏਗਾ। ਉਹਨਾਂ ਨੇ ਕਿਹਾ ਕਿ ਇਹ ਸਾਰੀਆਂ ਚੀਜ਼ਾਂ ਇੱਕ ਮੁੰਡੇ ਨੂੰ ਕਾਮਯਾਬ ਬਣਾਉਣਗੀਆਂ ਤੇ ਉਸਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਾਉਣਗੀਆਂ। ਅੱਗੇ ਕੋਚ ਦੱਸਦੀ ਹੈ ਕਿ ਬੇਟੇ ਨੂੰ ਇਹ ਵੀ ਸਿਖਾਓ ਕਿ ਜਿਹੜਾ ਆਤਮ ਸਨਮਾਨ ਖੋਏ ਬਿਨਾਂ, ਯਾਨੀ ਕਿ ਜੇਕਰ ਫੇਲੀਅਰ ਆਉਂਦਾ ਹੈ ਤੇ ਉਸ ਨੂੰ ਕਿਵੇਂ ਸੰਭਾਲਣਾ ਹੈ, ਉਸ ਨੂੰ ਕਿਵੇਂ ਕੰਟਰੋਲ ਕਰਨਾ ਹੈ, ਫੇਲੀਅਰ ਫੇਲੀਅਰ ਨੂੰ ਕਿਵੇਂ ਸਹਿਣਾ ਹੈ, ਇਹ ਵੀ ਸਮਝਾਉਣਾ ਹੈ। ਨਾਲ ਦੀ ਨਾਲ ਇੱਜ਼ਤ ਕਰਨਾ, ਸਵੇਰੇ ਜਲਦੀ ਉੱਠਣਾ ਅਤੇ ਫਿਜ਼ੂਲ ਖਰਚੀ ਤੋਂ ਬਚਣਾ ਹੈ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਹਨਾਂ ਨੇ ਸਿਖਾਈਆਂ ਨੇ। ਸੋ ਤੁਸੀਂ ਉਹਨਾਂ ਦੀਆਂ ਇਹ ਗੱਲਾਂ ਤੋਂ ਕਿਵੇਂ ਸਹਿਮਤ ਹੋ, ਕੀ ਕਹਿਣਾ ਚਾਹੋਗੇ? ਤੁਹਾਨੂੰ ਕੀ ਲੱਗਦਾ ਹੈ ਕਿ ਕੀ ਇੱਕ ਪਿਤਾ ਜੇਕਰ ਆਪਣੇ ਬੇਟੇ ਦੀ ਜ਼ਿੰਦਗੀ ਦੇ ਵਿੱਚ ਪਹਿਲਾਂ ਤੋਂ ਹੀ ਰੋਲ ਨਿਭਾਉਣਾ ਸ਼ੁਰੂ ਕਰ ਦੇਵੇ ਤੇ ਉਹ ਕਿੰਨਾ ਕੁ ਚੰਗਾ ਹੈ? ਉਹਨਾਂ ਨੇ ਜਿਹੜੀ ਇਹ ਪੋਸਟ ਜਿਹੜੀ ਹੈ ਉਹ ਪਾਈ ਹੈ।